ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਕਿਵੇਂ ਹੋ ਤੁਸੀਂ YouTube family? ਅਸੀਂ ਸਾਰੇ ਵਧੀਆ, ਠੀਕ ਠਾਕ, ਤੇ ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਵਧੀਆ ਹੋਵੋਗੇ। ਤੇ ਬਾਕੀ ਅਸੀਂ ਕੱਲ ਗਏ ਸੀਗੇ ਪਿੰਡ, ਦਾਦੀ ਜੀ ਨੂੰ, ਤਾਇਆ ਜੀ ਦੀ ਫੈਮਿਲੀ ਨੂੰ ਮਿਲੇ, ਚਾਚਾ ਜੀ ਦੀ ਫੈਮਿਲੀ ਨੂੰ। ਜ਼ਿਆਦਾ ਵਲੌਗ ਨਹੀਂ ਸ਼ੂਟ ਕਰ ਸਕੇ, ਪਰ ਅਸੀਂ ਉੱਥੇ ਬਹੁਤ ਜ਼ਿਆਦਾ ਇੰਜੋਏ ਕੀਤਾ। ਸਾਰਿਆਂ ਕੋਲ ਬੈਠੇ, ਸਾਰਿਆਂ ਨਾਲ ਗੱਲਾਂ ਬਾਤਾਂ ਕੀਤੀਆਂ, ਇੰਜੋਏ ਕੀਤਾ, ਪਰ ਵਲੌਗ ਨਹੀਂ ਸ਼ੂਟ ਕਰ ਪਾਈ। ਜਿੰਨਾ ਕੁ ਸ਼ੂਟ ਹੋਇਆ ਬੱਚਿਆਂ ਨੇ ਕੀਤਾ ਤੇ ਉਹ ਤੁਹਾਡੇ ਨਾਲ ਆਪਾਂ ਸਾਂਝਾ ਕੀਤਾ ਹੈ। ਬਾਕੀ ਅੱਜ ਦਾ ਜਿਹੜਾ ਵਲੌਗ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਤੇ ਅਸੀਂ ਅੱਜ ਚੱਲੇ ਹਾਂ ਫਿਰੋਜ਼ਪੁਰ ਬੱਚਿਆਂ ਦੀ ਸ਼ੋਪਿੰਗ ਕਰਨ, ਬੱਚਿਆਂ ਲਈ ਸਮਰ ਦੇ ਜਿਹੜੇ ਕੱਪੜੇ ਲੈਣ।
ਇੱਧਰ ਨਹੀਂ ਜਾਣਾ, ਉਹ ਕ- ਫੜਾਉਣੇ ਕੱਪੜੇ।
ਸੋ ਚਲੋ।
ਹੈਲੋ ਵੀਰ ਜੀ, ਕੀ ਹਾਲ ਦੋਸਤ? ਮੇਰੀ ਆਵਾਜ਼ ਤੁਸੀਂ ਬਹੁਤ ਚਿਰ ਬਾਅਦ ਸੁਣ ਰਹੇ ਹੋਗੇ ਕਿਉਂਕਿ ਮੈਂ ਸੀ ਨਾਨਕੇ ਤੇ ਹਜੇ ਵੀ ਨਾਨਕੇ ਹੀ ਅੱਜ ਆਏ ਆ। ਤੁਹਾਨੂੰ ਪਤਾ ਹੀ ਹੋਣਾ, ਦੱਸਿਆ ਕਿ ਨਹੀਂ? ਇੰਟਰੋਡਕਸ਼ਨ ਦਿੱਤੀ ਕਿੱਥੇ ਚੱਲੇ?
ਦੱਸਿਆ ਮੈਨੂੰ ਲੱਗਦਾ ਮੈਂ ਸਵੇਰੇ।
ਹਮ, ਤੇ ਅਸੀਂ ਆਏ ਆ ਫਿਰੋਜ਼ਪੁਰ ਕੱਪੜੇ ਲੈਣ ਤੇ ਚੈੱਕ ਕਰੋ ਸਾਡਾ ਸ਼ਹਿਰ ਕਿਤੇ। ਆ ਇੱਕ ਕੂੜਾ ਸਾਡੇ ਅੱਗੇ ਬੈਠਾ ਹੋਇਆ ਏ ਤੇ ਇਹ ਗੱਲਾਂ ਨੂੰ ਸਾਈਡ ਰੱਖਦੇ ਹੋਏ ਉਸ ਤੇ ਗਾਇਸ, ਤੁਸੀਂ ਦੇਖੋ ਅੱਗੋਂ ਕਿੱਡਾ ਵਧੀਆ ਲੁੱਕ ਆ ਰਿਹਾ, ਗੱਡੀ ਤੇ ਗੱਡੀ ਵੱਜ ਰਹੀ ਹੈ।
ਨਹੀਂ, ਗੱਡੀ ਤੇ ਗੱਡੀ ਐਵੇਂ ਵੱਜ ਰਹੀ ਹੈ?
ਤੇ ਹੋਰ।
ਕੋਈ ਨਹੀਂ ਵੱਜੀ ਗੱਡੀ।
ਤੇ ਆਹ ਸਾਈਡ ਤੇ ਕਿਹੜਾ ਚੱਡੀ ਫਸੀ ਬੈਂਕ, ਇਹ ਕਿਹੜਾ ਹੈ? ਇਹ ਐਸ ਬੀ ਆਈ ਹੈ। ਹਮ, ਤੂੰ ਵੀ ਬੋਲ ਲਾ ਕੁਛ ਕਿ ਤੇਰੇ ਮੂੰਹ 'ਚ ਘਿਓ ਸ਼ੱਕਰ ਆ।
ਇਹ ਤਾਂ ਆਉਂਦੀ ਵਾਰੀ ਬੋਲੂਗਾ ਜਦੋਂ ਇਹਨੂੰ ਕੱਪੜੇ ਮਿਲ ਗਏ ਨਵੇਂ ਨਵੇਂ, ਹਨਾ।
ਹਾਂ, ਉਹਦੇ ਦੀ ਆਵਾਜ਼ ਨਿਕਲੂਗੀ ਬਾਅਦ ਚੋਂ, ਸਨੈਪਾਂ, ਸਟੋਰੀਆਂ।
ਹਾਂ, ਬਿਲਕੁਲ। ਹਮ, ਛੱਡੀਆਂ ਮੈਂ ਕੋਈ ਨਹੀਂ ਪਾਈ ਦੀ ਸਨੈਪ।
ਲੈ ਐਵੇਂ ਹੀ ਮਰਨਾ, ਹਜੇ ਵੀ ਪਚੱਤਰ ਦੀ ਸਟ੍ਰੀਕ ਆ ਤੇਰੀ।
ਕੁੜੀਆਂ ਨਜ਼ਰ ਲਾ ਦਿੰਦੀਆਂ ਮੇਰੇ ਏਡੇ ਸੋਹਣੇ ਮੁੰਡੇ ਨੂੰ, ਤਾਂ ਮੈਂ ਕਿਹਾ ਹੁਣ ਨਾ ਪਾਇਆ ਕਰ।
ਹਾਂ। ਆਹੋ।
ਹੋਰ ਐਵੇਂ ਹੁਣ ਇਹ ਗੱਲੋਂ ਗਲਾਵਾਂ ਮੈਂ ਕਿਹੜੀ ਪਸੰਦ ਹੈ ਤੈਨੂੰ?
ਮੈਨੂੰ ਤੇ ਜੱਗੇ ਦਾ ਸਾਈਜ਼ ਆ ਤੇ ਉਹ ਲਾਰਜ ਲਿਖਿਆ ਹੋਇਆ।
ਠੀਕ ਹੈ, ਉਹ ਕੋਈ ਨਹੀਂ, ਕਰਾ ਦਾਂਗੇ।
ਪਸੰਦ ਕਰ ਲੈ।
ਇੱਕ ਇੱਕ ਇੰਚ।
ਆਹ ਚੀਜ਼ ਸਾਰੀ ਸਹੀ ਹੈ।
ਹਾਂ, ਉਹ ਤਾਂ ਸਹੀ ਆ, ਮਤਲਬ ਲੈਂਥ ਇੰਨੀ ਕੁ ਹੋ ਜਾਏ ਨਾ, ਬਸ ਇੰਨੇ ਨੇ
ਹਾਂ, ਲੈਂਥ ਮਾੜੀ ਮਾੜੀ ਕੋਈ ਨਹੀਂ ਕਰਾ ਦਾਂਗੇ। ਹਾਂ, ਇੱਕ ਇੰਚ ਨਾਲ ਹੀ ਫਰਕ ਪੈ ਜਾਣਾ।
ਉਹ ਐ ਹੀ ਹੋ ਜਾਈ।
ਰੰਗ ਤੂੰ ਪਸੰਦ ਕਰ ਲੈ, ਐਤਕੀ ਜੱਗਾ ਪਾ ਲੂ, ਅਗਲੇ ਸਾਲ ਤੂੰ ਪਾ ਲਈ।
ਹੋਰ ਨੀ ਕੁਛ।
ਹੋਰ।
ਇੱਕ ਸ਼ਰਟ ਇਹੀ ਕਰ।
ਇਹਦੇ ਨਾਲ ਜ਼ਿਆਦਾ ਖਰਚਾ ਕਰਾਉਣਾ ਤੁਹਾਡਾ ਮੈਂ ਹਜੇ। ਟੈਨਸ਼ਨ ਨਾ ਲਓ, ਮੇਰੀ ਵਾਰੀ ਆਉਣ ਵਾਲੀ ਬਸ।
ਸਾਰੀਆਂ ਵਧੀਆ ਕਾਟਨ ਬੇਸ ਹੈ।
ਇਹਦੇ ਤੇ ਦੱਸੋ ਕੀ ਨਾਮ ਲਿਖਣਾ?
ਹਾਂਜੀ, ਇਸ ਤਰ੍ਹਾਂ ਬਲਜੀਤ ਸਿੰਘ।
ਬਲਜੀਤ ਸਿੰਘ।
ਬਲਜੀਤ।
ਹੁਣ ਇਹਨਾਂ ਦੀ ਪੈਂਟਾਂ।
ਤੇਰੇ ਪਾਪਾ ਤਾਂ ਅਲੱਗ ਆ, ਅਲੱਗ।
ਹਾਂ, ਅੱਜ ਸੀ ਸਾਰੇ ਕਲਰ ਲੈ ਲੈ।
ਇੱਕ ਮਿੰਟ ਵੀਰੇ, ਇੱਕ ਮਿੰਟ। ਇਹ ਤੁਹਾਡੇ
ਇਹ ਐਸੇ ਦੇ ਦੇ।
ਨਾਮ ਬੋਲੋ ਇਹਨਾਂ ਦਾ। ਕਹਿੰਦੇ ਨੇ।
ਤੀਜਾ ਕਿਹਨੂੰ ਦਿੱਤਾ ਈ? ਤੀਜਾ ਪੀਸ ਕਿਹਨੂੰ ਦਿੱਤਾ?
ਠੀਕ ਹੈ, ਤੁਹਾਡਾ ਤਾਂ ਲਿਖਿਆ ਫਿਰ ਵੀ।
ਤੀਜਾ ਕਿਹਨੂੰ ਦਿੱਤਾ ਈ ਪੀਸ?
ਹੂੰ ਵੇਖਿਆ ਮੰਮੀ, ਗਰਮ ਗਰਮ ਜੇ। ਹੈਲੋ, ਮੁੜ ਕਿੱਡਾ ਵਧੀਆ ਲੱਗਦਾ ਨਾ ਰਾਤ ਨੂੰ, ਕਿੱਡਾ ਵਧੀਆ ਲੱਗਦਾ ਰਾਤ ਨੂੰ।
ਹੂੰ ਕਿੰਨੀ ਸ਼ੋਪਿੰਗ ਕਰ ਲਈ? ਇੱਕ ਬੈਗ ਅਜੇ ਰਹਿ ਗਿਆ।
ਇੱਕ ਬੈਗ ਇਹ ਉੱਥੇ ਨਾ ਕਟਿੰਗ ਵਾਸਤੇ।
ਜੱਗ ਸਿਰ ਤੋਂ ਖੁਸ਼ ਆ, ਸੌਰੀ, ਨਹੀਂ, ਜੱਗ ਸਿਰ ਤੇ ਉਹਦੇ ਪਾਪਾ ਜਾ ਰਹੇ ਅੱਗੇ ਬੈਗ ਲੈ ਕੇ।
ਹਾਂ,
ਅਜੇ ਸ਼ੂਜ਼ ਦੀ ਰਹਿ ਗਈ ਇਹਨਾਂ ਦੀ, ਹੈ ਨਾ, ਸ਼ੋਪਿੰਗ।
ਮੇਰੇ ਤੇ ਲਟਕ ਲਟਕ ਕੇ ਜਾਂਦੇ ਹੋ, ਲੰਬੇ ਹੋਣ ਦਾ ਫਾਇਦਾ ਚੱਕਦੇ ਨੇ ਤੁਸੀਂ।
ਕੌਣ ਦਾ ਕਿੰਨਾ ਸੋਹਣਾ ਲੱਗਦਾ ਨਾ ਇਸ ਵੇਲੇ ਬਾਜ਼ਾਰ, ਹੈ ਨਾ?
ਮੇਰੇ ਤੇ ਲਟਕਦੇ ਪਏ ਨੇ। ਹੂੰ ਆਓ, ਮੈਨੂੰ ਦਹਾਂ ਦੀ ਕਾਟਨ ਕੈਂਡੀ ਲੈਣ।
ਆਹ ਵੇਖ, ਆਪਾਂ ਜੁੱਤੀਆਂ ਲੈ ਲਈਏ ਲੇਡੀਜ਼।
ਨਾ ਨਾ, ਲੇਡੀਜ਼ ਫਸਟ, ਜਾਓ ਤੁਸੀਂ।
ਜ਼ੂਮ ਕਰਕੇ ਵਿਖਾਇਆ ਕਰ ਚੰਗੀ ਤਰ੍ਹਾਂ।
ਤੇ ਤੁਸੀਂ ਹੱਥ ਫੜ ਲੈਣੇ, ਮੈਂ ਜੂੰ ਕਿੱਦਾਂ ਕਰਾਂ?
ਹੂੰ ਹੂੰ ਕੀ ਆਰਡਰ ਕਰ ਆਇਆ?
ਮਲਾਈ ਚਾਪ ਪਨੀਰ ਟਿੱਕਾ।
ਹੂੰ ਵਧੀਆ ਹੁੰਦਾ।
ਉਹਦਾ ਭਰਾਵਾ ਤੇਰਾ ਮੁੰਡਾ ਬੜਾ ਖਰਾ।
ਤੇ ਕਦੀ ਖਾਧਾ ਨਹੀਂ ਹੈ, ਪੁੱਛਣ ਆਂਦੇ ਜਿਵੇਂ। ਹੈਲੋ ਗਾਇਸ, ਨਹੀਂ ਦੂਜਾ ਘੱਟ
ਮੈਂ ਘੱਟ ਹੀ ਖਾਂਦੀ ਆ।
ਮੈਂ ਕਿਹਾ ਇਹ ਭਰਾਵਾ ਐਵੇਂ ਦਾ ਹੀ ਹੈ।
ਖਾਣੇ ਤੇ ਪੈਲਸ ਵਾਲੇ ਦੀ ਘਰ ਵਾਲੀ ਹੋ ਕੇ ਤੈਨੂੰ ਇੰਨਾ ਨਹੀਂ ਪਤਾ ਸਵਾਦ ਹੁੰਦੇ ਕਿ ਨਹੀਂ।
ਹੂੰ ਮੈਂ ਘੱਟ ਹੀ ਖਾਂਦੀ ਹੁੰਦੀ ਨਾ।
ਉਥੇ ਹੁਣ ਤੁਹਾਡੇ ਸਾਹਮਣੇ ਵਿਖਾਉਂਦੇ ਪਏ ਕਿ ਘੱਟ ਖਾਣੇ।
ਪਤਾ ਕੀ ਆ, ਅਲੱਗ-ਅਲੱਗ ਕਾਰੀਗਰ, ਨਹੀਂ
ਨਾ ਨਾ,
ਅਜੇ ਤਾਂ ਲਾਮੇ ਹੀ ਮਿਲਦੇ ਆ,
ਨਹੀਂ, ਕਾਰੀਗਰ ਤੇ ਡਿਪੈਂਡ ਕਰਦਾ ਨਾ।
ਤੇ ਮੈਂ ਕਿਹੜਾ ਮੈਂ ਕਿਹੜਾ ਦੂਜੀ ਤੋਂ ਮੈਂ ਮੈਂ ਕਿਹੜਾ ਫਿਰੋਜ਼ਪੁਰ ਰਹਿਣਾ ਕਿ ਪੱਕਾ ਹੀ ਇੱਥੇ ਰਹਿਣਾ ਸ਼ਹਿਰ 'ਚ ਹੀ, ਮੈਨੂੰ ਪਤਾ
ਵਧਾਈਆਂ ਤਾਂ ਮਿਲਣੀਆਂ।
ਹੂੰ ਬਾਕੀ ਵੇਖੋ, ਗਹਿਮਾ ਗਹਿਮ ਚੈੱਕ ਕਰੋ, ਬੜੀਆਂ ਰੌਣਕਾਂ
ਹੋਊਗਾ।
ਸਹੀ ਗੱਲ ਹੈ।
ਸ਼ੌਣਕਾਂ।
ਚੱਲ ਕੋਈ ਨਹੀਂ, ਫਿਰ ਮੈਂ ਤਾਂ ਹੀ ਪੁੱਛਿਆ, ਮੈਂ ਕਿਹਾ ਮੈਂ ਪੁੱਛ ਕੇ ਹੀ ਵੀ ਉਹ ਚੀਜ਼ ਡਬਲ ਨਾ ਹੋ ਜੇ ਕੋਈ।
ਆਪਾਂ ਜੇ ਬਾਜ਼ਾਰ ਤੋਂ ਬਾਹਰ ਹੀ ਆ, ਫਿਰ ਵੀ ਰੌਣਕ ਵਾਧੂ ਆ।
ਯਾਰ ਸ਼ਰਮ ਗਾਇਸ, ਸ਼ਰਮ ਬਹੁਤ ਆਉਂਦੀ ਵੀਡੀਓ ਬਣਾਉਣ 'ਚ। ਲਾਈਕ ਸਬਸਕ੍ਰਾਈਬ ਕਰਿਆ ਕਰੋ ਯਾਰ।
ਹਾਂ,
ਸ਼ਰਮ ਕਾਹਦੀ ਤੈਨੂੰ ਆਉਂਦੀ ਹੈ?
ਜਾਓ ਜਾਓ, ਜਾ ਕੇ ਪੁੱਛੋਗਾ ਕਿਤਨੇ ਰੁਪਏ ਦਾ
ਸਹੀ ਗੱਲ, ਸਹੀ ਗੱਲ।
ਓ ਭਾਈ, ਕਿੰਨੇ ਰੁਪਈਏ ਲੱਗ?
ਕਰੋ ਗਾਇਸ, ਪਿਆਰ ਦੇ ਚੈੱਕ ਕਰੋ ਇੱਧਰ।
ਜਗਸੇ ਨੇ ਤਾਂ ਨਹੀਂ ਖਾਣਾ ਨਾ?
ਹਮ ਡਾਈਟਿੰਗ
ਰਾਈਟ ਓਏ।
ਹੂੰ ਨਹੀਂ, ਡਾਈਟ ਵਾਸਤੇ ਤਾਂ ਚੰਗਾ ਹੈ।
ਵੇਖ ਲਾ, ਅਜੇ ਵੀ ਡਾਈਟਿੰਗ ਇਹਨੂੰ ਵੇਖ ਕੇ ਵੀ।
ਨਹੀਂ, ਪਨੀਰ ਤਾਂ ਖਾ ਹੀ ਸਕਦਾ, ਪਨੀਰ ਦਾ ਕੋਈ
ਹੂੰ
ਹੂੰ ਮੇਰੀਆਂ ਲਾਲਾਂ ਟਪਕਦੀਆਂ ਫੜ।
ਚੱਕਰ ਨਹੀਂ ਹੈਗਾ।
ਲੈਟਸ ਉਹ ਕੀ ਆਪਾਂ ਰੇਟ ਕਰਦੇ ਆ?
ਆਹ ਸਲਾਦ ਜਿਹਾ ਮੇਰੇ ਲਈ ਛੱਡ ਦੀ, ਮੈਂ ਟਮਾਟਰ ਖਾਊਂਗਾ।
ਪੌਲੀ ਓਏ,
ਇਹ ਪਲੇਟ ਜਾਣੀ ਉੱਡਦੀ ਮਿੰਟੋ ਮਿੰਟੀ।
ਥਾਲੀ ਦੇ ਵਿੱਚ ਦੀ ਨਾ ਕੱਢ ਦੇ ਚੂਚਾ ਜਿਹਾ। ਦੋ ਦਾ ਪੀ ਜਾਂਦੀ, ਕੀ ਗੱਲ।
ਪਹਿਲਾਂ ਇਹਨਾਂ ਤੋਂ ਰੇਟਿੰਗ ਲੈਣੇ, ਫਿਰ ਮੈਂ ਰੇਟ ਕਰਦਾ। ਕਿੰਨੇ ਰੇਟਿੰਗ ਦੋਗੇ
ਕਿਹਨੂੰ?
ਇਹਨੂੰ?
ਸਵਾਦ ਆ।
ਤੈਨੂੰ ਜ਼ੀਰੋ ਸਟਾਰ,
ਆਓ ਫੜਾ ਪਲੇਟ ਇੱਕ ਹੋਰ ਆ ਗਈ।
ਉਹ ਪਲੇਟ ਫੜੋ ਮੇਰੇ, ਸੀਸਾ ਡਾਊਨ ਕਰ ਲਓ।
ਤੈਨੂੰ ਤਾਂ ਦਵਾਂਗੇ ਜ਼ੀਰੋ ਸਟਾਰ ਅਸੀਂ।
ਅੱਛਾ, ਇਹੀ ਗੱਲ ਆ। ਦੱਸੋ ਕਿੰਨੀ ਰੇਟਿੰਗ ਦੋਗੇ ਇਹਨੂੰ, ਪਨੀਰ ਟਿੱਕੇ ਨੂੰ?
ਹੂੰ ਮੈਂ ਤਾਂ ਦਸ ਚੋਂ ਨੌਂ ਦੇਊਂ।
ਸੀਸਾ।
ਤੁਸੀਂ
ਹੂੰ
ਦਹਾਂ ਚੋਂ ਕਿੰਨੇ ਦੋਗੇ ਰੇਟਿੰਗ ਇਹਨੂੰ?
ਡੈਡੀ ਦੇ ਪੈਸੇ ਲੱਗੇ ਆ, ਡੈਡੀ ਨੇ ਦੇਣੇ।
ਆ ਵੀ ਤੂੜੀ ਨਿਕਲ ਆਈ ਆ, ਅੱਠ ਹੀ ਆ।
ਉਹ
ਲੈ ਲਓ, ਕੋਈ ਨੀ, ਵਿਚਾਰੀ ਗਰੀਬ ਨਹੀਂ ਹੈਗੀ।
ਹੂੰ ਨਾ ਨਾ ਨਾ।
ਕਿੰਨੇ ਪੁੱਛ, ਕਿੰਨੇ ਦਾ ਇੱਕ?
ਮੈਂ ਲੈਣੀ।
ਕਿੰਨੇ ਲੈਣੇ? ਦੋ?
ਹਲੋ, ਮੈਂ ਤੇ ਨਾ ਰੁਕ ਜੋ, ਮੈਂ ਟੁੱਟਿਆ ਗਿਆ।
ਮੇਰੇ ਕੋਲ ਵੀ ਹੈਗੇ ਭਰਾ ਟੁੱਟੇ।
ਮੇਰੇ ਨੰਬਰ ਬੰਨੇ ਸੀ ਯਾਰ ਗਾਇਸ ਅੱਗੇ ਹਨਾ।
ਦੋ ਲੈਣੇ
ਇੱਕ ਲੈ ਲਓ, ਚਲ ਵੀਹ ਰੁਪਏ ਦੇ ਦਿੰਦੇ।
ਸਾਡੇ ਬੱਚੇ ਦੋ ਆ ਤੇ
ਹੂੰ, ਦੋ ਲੈ ਲਓ ਚਲੋ।
ਲਓ ਜੀ।
ਮੁੜਨਾ ਇੱਕ।
ਨਹੀਂ ਨਹੀਂ, ਰਹਿਣ ਦੇ।
ਫੜਾਓ ਇੱਧਰ। ਇੱਧਰ ਦੇਖੋ ਗਾਇਸ,
ਨਹੀਂ, ਇਧਰ ਵੇਖੋ, ਮੈਂ ਆਪਦੇ ਬੱਚਿਆਂ ਨੂੰ ਲੈ ਕੇ ਦਿੱਤੇ। ਲੈ ਜਗਸੀਰ,
ਆ
ਹੈ ਛੋਟੇ ਜਿਹੇ ਨਾ।
ਮੇਰੇ ਛੋਟੇ ਛੋਟੇ ਨੰਨੇ ਮੁੰਨੇ, ਮੇਰੇ ਪਿਆਰੇ ਪਿਆਰੇ ਬੱਚੇ।
ਹੂੰ
ਹੁਣ ਲੜਾਈ ਨਹੀਂ ਕਰਨੀ।
ਮੈਨੂੰ ਰੈੱਡ ਚਾਹੀਦਾ ਸੀ।
ਪੈਗ ਨਾਲ ਮੈਚ ਕਰ ਲਾ ਤੂੰ, ਪੈ- ਪੈਗ ਨਾਲ।
ਪੈਕ ਸਰ, ਤੂੰ ਰੈਡ ਨਹੀਂ ਕੀਤਾ ਡੈਡੀ?
ਮੇਰੇ ਜੋ
ਰੇਟ ਡੈਡੀ ਨੇ ਰੇਟ ਉੱਥੇ ਦੇਤਾ।
ਅਸਾਂ ਜੇ ਅੱਠ ਦਿੱਤਾ ਨਾ, ਤੂੰ ਕਿੰਨੇ ਦੇਂਗਾ ਰੇਟਿੰਗ?
ਪਨੀਰ ਦਾ ਮੈਂ ਚੈੱਕ ਨਹੀਂ ਕੀਤਾ। ਆ ਸਲਾਦ ਸਲਾਦ ਨੂੰ ਤਾਂ ਹੈਗੀ ਆ ਅੱਠ।
ਅੱਠ। ਤੇ ਮੇਰੇ ਵੱਲੋਂ ਇਹਨੂੰ ਦਊਂਗਾ ਮੈਂ ਸੱਤ, ਕਿਉਂਕਿ ਮੈਂ ਨਾ ਦੂਜਾ ਇੱਥੇ ਮੁੱਲਾ ਵਾਲੇ ਮੈਨੂੰ ਬਾਬਾ ਲੈ ਗਿਆ ਸੀਗਾ, ਉੱਥੇ ਖਾਦਾ ਸੀ ਅਸੀਂ।
ਕਿਉਂ?
ਬਾਬਾ ਨਹੀਂ, ਪਤਾ ਨਹੀਂ ਮੈਂ ਕਿੰਦੇ ਨਾਲ ਗਿਆ ਹਾਂ। ਉਹ ਇਦੋਂ ਪਤਾ ਬਹੁਤ ਹੀ ਗੁੱਡ ਹੈਗਾ ਵਾ। ਮੈਂ ਪਤਾ ਨਹੀਂ ਮੱਲਾ ਵਾਲੇ ਖਾਦਾ ਸੀ, ਪਤਾ ਨਹੀਂ ਕਿੱਥੇ ਖਾਦਾ ਸੀਗਾ।
ਨਹੀਂ, ਇਹ ਚੀਜ਼ ਹੈਲਥੀ ਹੈ ਹਨਾ।
ਉਹਦਾ ਕਾਹਤੋਂ ਤੈਨੂੰ ਗੁੱਡ ਲੱਗਾ?
ਹੂੰ,
ਹੂੰ
ਉਹ ਦੂਜੀ ਵਾਲਾ ਸੀ, ਮਿਉਨੀ ਵਾਲਾ,
ਉਹਦੇ ਚ ਟੇਸਟ ਹੋਣਾ।
ਹਾਂ,
ਮਿਉਨੀ ਵਾਲਾ ਸੀ ਉਹ,
ਉਹ ਮਿਓਨੀਜ਼ ਵਾਲਾ ਸੀ, ਹਾਂ।
ਉਹ ਉਹ ਗੰਦ ਏ।
ਤਾਂ ਫਰਕ ਪਿਆ।
ਇਹ ਮੈਨੂੰ ਨਾ ਪਨੀਰ ਨਾਲ ਉਹ ਜ਼ਿਆਦਾ ਵਧੀਆ ਲੱਗਦੇ ਆ, ਕਿਉਂਕਿ ਮੈਂ ਉਹ ਖਾਦਾ ਸੀਗਾ ਉਹਨੂੰ, ਮੈਂ ਉਹਦੇ ਬੇਸ ਤੇ।
ਤੇ ਉਹ ਕਹਾ ਵੀ ਕਹਿੰਦਾ ਕਹਿੰਦਾ ਉਹ ਜ਼ਿਆਦਾ ਟੇਸਟੀ ਹੁੰਦਾ।
ਕਿਹੜਾ?
ਮਲਾਈ ਚਾਪ, ਮਲਾਈ ਚਾਪ
ਉਹ ਮਹਿੰਗਾ, ਉਹ ਹੈਗਾ ਵੀ ਮਹਿੰਗਾ ਏ ਨਾ। ਮੈਨੂੰ ਤਾਂ ਮਿਲਿਆ ਹੀ ਦੋ ਕੁ। ਇਹ ਤਾਂ ਧੱਕਾ ਹੋ ਗਿਆ ਗਾਇਸ ਮੇਰੇ ਨਾਲ।
ਚੱਕੋ ਇਥੋਂ।
ਮੀਟ ਤਾਂ ਨਹੀਂ?
ਇੱਥੇ ਬਹੁਤ ਸੁੰਦਰ ਰੋਡ ਹੈ। ਇੱਥੇ ਪਹਿਲੇ ਨਹੀਂ, ਅੱਧੇ ਗੇਅਰ 'ਚ ਗੱਡੀ ਚੱਲਦੀ ਹੈ। ਅੱਧੇ ਗੇਅਰ 'ਚ,
ਅੱਧਾ ਗੇਰ ਵੀ ਪੈ ਜਾਂਦਾ।
ਅੱਧਾ ਗੇਅਰ ਵੀ ਪੈ ਜਾਂਦਾ, ਅੱਧਾ ਕਲੱਚ ਨੱਪ ਕੇ ਗੱਡੀ ਚਲਾਉਣੀ ਪੈਂਦੀ ਏ। ਗੱਡੀ ਨਿਕਲ ਜਾਂਦੀ ਜਾਨ ਇੱਥੇ।
ਇੱਥੇ ਵੇਲਾ ਜਗਸੀ ਰਹੇ, ਸਾਡਾ ਬਚਪਨ ਬੀਤ ਗਿਆ, ਤੁਹਾਡਾ ਬਚਪਨ ਲੰਘ ਗਿਆ, ਤੁਸੀਂ ਵੱਡੇ ਹੋ ਗਏ ਹਨਾ।
ਹੂੰ ਹੂੰ
ਇਹ ਨਾ ਸੜਕ ਬਣੀ ਹੈ ਨਾ।
ਇਹ ਨਹੀਂ, ਇਹ ਨਾ ਕੈਪਟਨ ਸਾਹਿਬ ਨੇ ਬਣਵਾਈ ਸੀਗੀ, ਪਰ ਉਹ ਟੁੱਟ ਗਈ ਮਾੜੀ।
ਕੈਪਟਨ ਸਾਹਿਬ ਨੇ ਆਪ ਤਾਂ ਨਹੀਂ ਲਾ ਕੇ।
ਨਹੀਂ, ਹੁਣ ਬਾਦਲ ਸਾਹਿਬ ਕਰਨਗੇ ਕੁਛ। ਬਾਦਲ ਸਾਹਿਬ ਕਹਿੰਦੇ ਸੌ ਕਰੋੜ ਚੱਕੋ। ਬਾਦਲ ਸਾਹਿਬ ਕਰਨਗੇ ਕੁਛ।
ਅੱਛਾ, ਨਹੀਂ, ਸ਼ਾਇਦ ਆਮ ਪਾਰਟੀ ਹੁਣ ਵਾਹਵਾ ਇਕੱਠੇ ਕਰੀ ਜਾਂਦੀ ਆ।
ਨਹੀਂ ਨਹੀਂ ਨਹੀਂ, ਉਹ ਸ਼ਰਾਬ ਪੀ ਜਾਣੀ ਸਾਰੀ। ਉਹਨੇ ਅੱਧੇ ਠੇਕੇ ਵੇਲੇ ਕਰਦੇ ਪੰਜਾਬ ਦੇ।
ਆਹ ਆਪਾਂ ਆਪ ਹੀ ਹੀਲਾ ਕਰ ਲਈਏ, ਆਪਾਂ ਰੋਜ਼ ਲੰਘਣਾ ਹੁੰਦਾ।
ਉਹ ਤਾਂ ਲੀਵਰ, ਉਹ ਮੈਂ ਸੁਣਿਆ ਹੁਣ ਨਵਾਂ ਲੀਵਰ ਪਾਉਣ ਲੱਗਾ ਉਹ। ਬਸ ਹੁਣ ਉਹ ਸਾਰੇ ਉਹਨੇ ਸ਼ਰਾਬ ਸਾਰੀ ਪੀ ਜਾਣੀ ਪੰਜਾਬ ਦੀ।
ਨਵਾਂ ਲੀਵਰ
ਨਵਾਂ ਲੀਵਰ ਪਾਉਣ ਲੱਗਾ ਉਹ।
ਲੋਹੇ ਦਾ।
ਹਾਂ, ਲੋਹੇ ਦਾ, ਲੋਹੇ ਦਾ। ਉਹ ਮਜੀਠੀਆ ਸਾਹਿਬ ਕਹਿ ਰਹੇ ਨਾ ਕੱਲ ਪਰਸੋਂ, ਇਹ ਐਨਕਾਂ ਬੜੀਆਂ ਲਾਉਂਦਾ, ਨਵੀਆਂ ਖਬਰਾਂ ਉਹ ਤਾਜ਼ਾ ਤਾਜ਼ਾ ਇੰਨੀਆਂ ਦੱਸਦੇ ਰਹਿੰਦੇ ਆ।
ਮਜੀਠੀਆ ਫਿਰ ਪੂਰੀ ਰੱਖਦਾ ਨਾ ਉਹਦੀ ਖਬਰ।
ਪੂਰੀ ਪੂਰੀ ਇੰਨਾ ਤਾਂ ਨਹੀਂ ਕਰਦੀ, ਨਹੀਂ ਪਤਾ ਹੋਣਾ ਚਾਹੀਦਾ ਮਜੀਠੀਆ।
ਹਮ। ਆਏ ਖੱਡੇ, ਮੈਂ ਵੀ ਜਦੋਂ ਇੱਥੇ ਸਕੂਟਰੀ ਤੇ ਆਉਣੀ, ਮੈਨੂੰ ਇਹ ਹੁੰਦਾ ਮੈਂ ਸਣੇ ਸਕੂਟਰੀ ਨਾ ਡਿੱਗੀ ਹੋਵਾਂ ਖੱਡਿਆਂ 'ਚ ਲੰਘਦੀ ਲੰਘ।
ਇਹ ਸਪੈਸ਼ਲ ਟਰੀਟਮੈਂਟ ਏ।
ਬਈ ਜਿਹੜਾ ਵੀ ਸਾਡਾ ਕੋਈ ਵੀ ਭੈਣ ਭਰਾ ਵਲੌਗ ਵੇਂਦਾ, ਸੜਕ ਬਣਵਾ ਦਿਓ ਕੋਈ, ਹੱਥ ਜੋੜ ਕੇ ਬੇਨਤੀ ਆ।
ਨਾ ਨਾ, ਸੜਕ ਨਹੀਂ। ਇੱਥੇ ਤੁਸੀਂ ਲੰਮੇ ਪੈ ਸੜਕ ਤਾਂ ਵੀ ਨਹੀਂ ਬਣਨੀ ਹੈ। ਇਹ ਹੁਣ ਬਾਦਲ ਸਾਹਿਬ ਬਣਵਾਉਣਗੇ।
ਹੁਣ ਤਾਂ ਸਾਡੇ ਧਰਨੇ ਵੀ ਨਹੀਂ ਕੰਮ ਦਿੰਦੇ। ਤੇ ਹੁਣ ਆ ਗਏ ਬਈ ਅਸੀਂ ਮੱਲਾਂ ਵਾਲੇ ਦੋਸਤੋ, ਤੇ ਹੁਣ ਪਹੁੰਚਦੇ ਹੌਲੀ ਹੌਲੀ ਘਰੇ, ਬਹੁਤ ਥੱਕ ਚੁੱਕੇ ਆ। ਤੇ ਅਸੀਂ ਰੋਟੀ ਪਾਣੀ ਮੰਮੀ ਤੋਂ ਹੀ ਪੈਕ ਕਰਵਾ ਲਿਆ ਸੀ, ਰੁਕੇ ਸਾਂ ਉੱਥੇ ਬਾਹਰ ਹੀ, ਮੰਮੀ ਨੇ ਰੋਟੀ ਫੜਾਤੀ ਤੇ ਜਾ ਕੇ ਬਸ ਅਸੀਂ ਖਾ ਕੇ ਤੇ ਲੱਗਦਾ ਖਾ ਕੇ ਸੌਂ ਹੀ ਜਾਣਾ ਰੋਟੀਆਂ। ਤੇ ਹੁਣ ਮੱਲਾਂ ਵਾਲੇ ਪਹੁੰਚ ਗਏ ਆ ਤੇ ਚੱਲਦੇ ਆ ਘਰੇ। ਜਗ ਸਿਰ ਨੂੰ ਵੇਨੇ ਅੱਜ ਫਰੂਟ ਲੈਣੇ ਆਉਂਦੇ ਕਿ ਨਹੀਂ।
ਹੂੰ ਹੂੰ ਠੀਕ ਹੈ, ਚਲੋ ਕੋਈ ਨੀ।
ਐਵੇਂ ਖੜਾ ਕਿਵੇਂ ਡਾਈਟ ਕੀਤੀ ਹੈ ਹੈਂ ਤੇ
ਹਾਂ
ਸਮਾਈਲਾਂ ਕਰਦਾ ਕਿਵੇਂ, ਕੀ ਲੈਂਦਾ ਪਿਆ ਦੇਖਦੇ ਆ।
ਆਹੋ,
ਕਹਿੰਦਾ ਡਾਈਟ ਦੇ ਵਿੱਚ ਫਰੂਟ ਹੀ ਖਾਣੇ ਆ।
ਨਹੀਂ ਅੱਗੇ ਨਾਲੋਂ ਸੁਧਰਿਆ ਬੜਾ।
ਇਹ ਮੁੰਡਾ ਕਹਿੰਦਾ ਡਾਈਟ ਦੇ ਵਿੱਚ ਫਰੂਟ ਖਾਣੇ ਆ। ਕੀ ਲੈ ਕੇ ਆਇਆ?
ਚਲ ਵਧੀਆ।
ਪਪੀਤਾ,
ਇਹ ਨਹੀਂ ਹੋ ਰਹਿੰਦਾ ਪਪੀਤੇ ਤੋਂ ਬਿਨਾਂ।
ਹੂੰ, ਨਹੀਂ ਹੁਣ ਘਰੇ ਵੀ ਇਹ ਕਰਦਾ।
ਉਧਰ ਵੇਖੋ
ਪਪੀਤਾ,
ਸਾਡਾ ਲੰਗਰ ਪਾਣੀ ਸਾਡਾ, ਉਧਰ ਵੇਖੋ, ਤੇ ਉਹ ਸਾਡਾ ਪਪੀਤਾ ਲੈ ਆਇਆ। ਇਹਨੇ ਤਾਂ ਲੰਗਰ ਪਾਣੀ ਬੰਦ ਕੀਤਾ ਹੋਇਆ।
ਅਸੀਂ ਮੱਲਾਂ ਨੇ।
ਯੈਸ, ਓਨਲੀ ਪਪੀਤਾ।
ਮੱਲਾ ਲਿਆ ਓਕੇ। ਇੱਧਰ ਸਰਦਾਰ ਫੋਨ ਜੀ ਤੇ ਲੱਗੇ ਹੋਏ ਤੇ ਫੋਨ ਜੀ ਤੇ ਲੱਗੇ ਹੋਏ।
ਚਲੋ ਠੀਕ। ਉਹ ਅੰਗੂਰ ਲੈ ਆਉਣੇ ਫਿਰ ਉਦੋਂ।
ਲੈ, ਅੰਗੂਰਾਂ ਦਾ ਢਿੱਡ ਭਰਨ ਡਿਆ।
ਚਲੋ ਬਈ ਚਲੋ ਬਈ ਚਲੋ ਵੀ, ਹੁਣ ਅਸੀਂ ਆਪਣੀ ਮੰਜ਼ਿਲ ਵੱਲ ਵਧਦੇ ਹੋਏ, ਜਲਦੀ ਤੋਂ ਜਲਦੀ ਘਰ ਜਾਂਦੇ ਹੋਏ। ਭੁੱਖ ਲੱਗੀ ਹੋਈ ਆ, ਅਸੀਂ ਕੁਛ ਬਾਹਰੋਂ ਜ਼ਿਆਦਾ ਨਹੀਂ ਖਾਧਾ।
ਕੁੜੀਆਂ ਨੂੰ ਛੱਡ ਆਈ ਮੈਨੂੰ।
ਨਹੀਂ, ਉਹਨਾਂ ਨੂੰ ਰੋਟੀ ਖਵਾ ਕੇ ਭੇਜਾਂਗੇ ਕਿ ਲੇਟ ਬੜਾ ਹੋਇਆ ਪਿਆ ਕੰਮ। ਰੋਟੀ ਖਵਾ ਦਾਂਗੇ ਜਲਦੀ ਜਲਦੀ, ਫਿਰ ਕੁੜੀਆਂ ਨੂੰ ਘਰੇ ਛੱਡ ਕੇ ਫਿਰ ਆਪਾਂ ਰੈਸਟਾਂ
ਉਹ ਮੈਨੂੰ ਲੱਗਦਾ ਲੈ ਗਿਆ ਪੈਸੇ,
ਹੂੰ,
ਕਰਾਂਗੇ।
ਲੈ ਗਿਆ।
ਲੈ ਗਿਆ ਉਹ, ਫੜਾ ਦੇ ਮੰਮੀ ਨੂੰ।
ਉਂਝ ਜੱਗੇ ਨੇ ਡਾਈਟ ਕੀਤੀ ਆ ਤੇ ਉਂਝ ਇਹ ਜੱਗਾ ਕੀ ਕਰਦਾ ਏ, ਇਹ ਪਹਿਲਾਂ ਇਹਨੇ ਸ਼ੂਗਰ ਫ੍ਰੀ ਉਹ ਪੀ ਲਿਆ, ਜੂਸ ਪੀ ਲਿਆ, ਤੇ ਇਹ ਬਾਅਦ ਚ ਇਹਨੇ ਚਾਕਲੇਟ ਖਾ ਲਿਆ।
ਜੂਸ।
ਇੱਕ ਵਾਰੀ ਦਸ, ਦੋ ਵਾਰੀ ਦਸ, ਅੱਠ ਦਸ ਵਾਰੀ ਦੱਸਿਆ, ਮੈਂ ਅੱਕ ਗਈ। ਮੈਂ ਕਿਹਾ ਫੇਰ ਮੈਨੂੰ ਜਾਣ ਜਾਣ ਕੇ ਨਹੀਂ ਸੀ ਮੰਮੀ ਕੋਈ ਰਿਐਕਟ ਕਰੇ, ਮੈਂ ਫੇਰ ਦੋ ਕੁ ਚਪੇੜਾਂ ਮਾਰੀਆਂ, ਫੇਰ ਫੇਰ ਜਾਣ ਕੇ ਫੇਰ ਬੋਲ ਦਵੇ, ਤੰਗ ਕਰਦਾ ਏ।
ਬਹੁਤ ਗੰਦਾ।
ਅਮਨ, ਅੱਜ ਰਾਤ ਨੂੰ ਆਪਾਂ ਕਿੱਥੇ ਚੱਲੇ ਆ?
ਅੱਜ ਅਮਨ ਘਰੇ ਸਾਡਾ ਡਿਨਰ ਆ ਨਾ।
ਸਹੀ ਗੱਲ ਹੈ।
ਅਮਨ ਘਰੇ ਡਿਨਰ ਕਰਨ ਚੱਲੇ ਅਸੀਂ ਬਈ। ਲੋਕੀ ਸੁੱਤੇ ਪਏ, ਇੱਧਰ ਵੇਖੋ ਦੁਕਾਨਾਂ ਬੰਦ।
ਬੰਦ। ਸਹੀ ਗੱਲ ਹੈ, ਤੇ ਡਿਨਰ ਦਾ ਟਾਈਮ ਅਸੀਂ ਰਾਤ ਨੂੰ ਹੀ ਰੱਖਿਆ।
ਅਸੀਂ ਅਸੀਂ ਲੱਗਦਾ ਜਿੰਨਾ ਚਿਰ ਕੁੱਟ ਨਹੀਂ ਖਾਂਦੇ, ਉਨਾ ਚਿਰ ਘਰੇ ਨਹੀਂ ਟਿਕਦੇ ਟਾਈਮ ਨਾਲ।
ਸਹੀ ਗੱਲ। ਅਸੀਂ ਸਾਨੂੰ ਸਾਰੀ ਸੜਕਾਂ ਖਾਲੀ ਕਰਕੇ ਉਹਦੀ ਗੱਡੀ ਲੈ ਕੇ ਜਾਂਦੇ ਪਏ।
ਉਹੀ ਤਾਂ ਗੱਲ, ਜਿਵੇਂ ਬਲੈਕੀ ਨਹੀਂ ਰਾਤ ਨੂੰ ਨਿਕਲਦੇ, ਸਾਨੂੰ ਰਾਤ ਨੂੰ ਜਾਗ ਆਉਂਦੀ ਆ।
ਸਹੀ ਗੱਲ।
ਚਲੋ ਵੀ,
ਰਾਤ ਨੂੰ ਸੜਕ ਸਾਫ਼ ਹੁੰਦੀ ਨਾ, ਜਾਮ ਨਹੀਂ ਹੁੰਦਾ।
ਸਹੀ ਗੱਲ ਆ।
ਐਵੇਂ ਫਿਰ ਘਰੇ ਜਾਂਦੇ ਟਾਈਮ ਲੱਗ ਜਾਣਾ ਸੀ।
ਭੱਜਣਾ ਭੁੱਜਣਾ ਵੀ ਪਵੇ ਤੇ ਫਿਰ ਸੌਖਾ ਨਾ। ਇਹ ਰਿਹਾ ਸਰਕਾਰੀ ਸਕੂਲ।
ਸਹੀ ਗੱਲ।
ਤੇ ਹੁਣ ਆਪਾਂ ਜਾ ਰਹੇ ਅਮਨ ਕੇ ਘਰੇ, ਅਮਨ ਨੂੰ ਛੱਡ ਕੇ ਮੁੜ ਕੇ ਖੁਸ਼ ਸੌਰੀ ਕੋਮਲ ਨੂੰ ਛੱਡਾਂਗੇ ਤੇ ਫਿਰ ਜਾਵਾਂਗੇ ਘਰੇ, ਤੇ ਫਿਰ ਜਾ ਕੇ ਆਪੋ ਆਪਣੀ ਘਰੀ ਸਵਾਂਗੇ। ਤੇ ਹੁਣ ਵਲੌਗ ਦਾ ਕਰਦੇ ਇੱਥੇ ਹੀ ਐਂਡ। ਅੱਜ ਬਹੁਤ ਜ਼ਿਆਦਾ ਥੱਕ ਚੁੱਕੇ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਜਦੋਂ ਘਰ ਦਾ ਸਾਰਾ ਕੰਮ ਕਰਕੇ ਫਿਰ ਬੱਚਿਆਂ ਦੀ ਸ਼ੋਪਿੰਗ ਕਰਾਉਣੀ ਬਹੁਤ ਔਖੀ ਆ। ਖੁਦ ਦੇ ਕੱਪੜੇ ਲੈਣੇ ਤਾਂ ਬਹੁਤ ਈਜ਼ੀ ਹੁੰਦੇ ਆ, ਪਰ ਬੱਚਿਆਂ ਦੀ ਪਸੰਦ ਅੱਜ ਕੱਲ੍ਹ ਬਹੁਤ, ਉਹਨਾਂ ਨੂੰ ਚੀਜ਼ ਚੁਆਇਸ ਕਰਨੀ ਕਰਵਾਉਣੀ ਬਹੁਤ ਔਖੀ ਆ। ਜਿਸ ਤਰ੍ਹਾਂ ਕਿ ਬੱਚਿਆਂ ਨੂੰ ਹੁੰਦਾ ਆਹ ਲਈਏ ਤੇ ਸਾਨੂੰ ਹੁੰਦਾ ਵੀ ਚੀਜ਼ ਵਧੀਆ ਲੈ ਲਈਏ। ਸੋ ਕਈ ਵਾਰੀ ਬੱਚਿਆਂ ਨੂੰ ਸਮਝਾਉਣਾ ਪੈਂਦਾ ਹੈ, ਕਈ ਵਾਰੀ ਬੱਚੇ ਛੇਤੀ ਸਮਝ ਜਾਂਦੇ ਆ ਤੇ ਪਰ ਥੋੜ੍ਹਾ ਜਿਹਾ ਬੱਚਿਆਂ ਦੀ ਚੁਆਇਸ ਵੀ ਵੇਖਣੀ ਪੈਂਦੀ ਆ। ਸੋ ਉਹ ਜਿਹੜਾ ਬੈਲੈਂਸ ਜਿਹਾ ਬਣਾ ਕੇ ਕੰਮ ਕਰਨਾ ਬੜਾ ਔਖਾ ਹੈ। ਪੇਰੈਂਟਸ ਦੀ ਡਿਊਟੀ ਸੱਚੀ ਬਹੁਤ ਔਖੀ ਆ। ਜਦੋਂ ਆਪਾਂ ਬੱਚੇ ਹੁੰਦੇ ਆ, ਸਿਰਫ ਆਪਾਂ ਨੂੰ ਜਿੱਦ ਕਰਨ ਦਾ ਹੀ ਪਤਾ ਹੁੰਦਾ, ਪਰ ਜਦੋਂ ਆਪਾਂ ਪੇਰੈਂਟਸ ਬਣਦੇ, ਬੱਚਿਆਂ ਦੀ ਜਿੱਦ 'ਤੇ ਚੱਲਣਾ ਜਿਹੜਾ ਉਹ ਬਹੁਤ ਔਖਾ ਹੋ ਜਾਂਦਾ ਹੈ। ਬਾਕੀ ਚਲੋ ਫਿਰ ਵੀ ਚਲੋ ਗੋਡ ਨੇ ਵਧੀਆ ਹੈ ਕਿ ਆਰੇ ਲਾਇਆ ਹੋਇਆ ਹੈ। ਚਲੋ ਬੱਚੇ ਅੱਜ ਬੜੇ ਖੁਸ਼ ਹੋਏ, ਬੱਚਿਆਂ ਨੇ ਸ਼ੋਪਿੰਗ ਕੀਤੀ, ਕਾਫੀ ਟਾਈਮ ਲਗਾਤਾ ਇਹਨਾਂ ਨੇ। ਟਰਾਈ ਕਰਦੇ ਸੀ, ਇੱਕ ਪੈਂਟ ਟਰਾਈ ਕਰ ਲਈ, ਕਦੇ ਸ਼ਰਟ ਟਰਾਈ ਕਰ ਲਈ, ਡਿਜ਼ਾਈਨ ਫਿਰ ਸਾਰਾ ਕੁਛ ਬਹੁਤ ਦੇਖਣਾ ਪੈਂਦਾ। ਸੋ ਮੈਂ ਤਾਂ ਸੋਚਦੀ ਸਗੋਂ ਲੇਡੀਜ਼ ਸੂਟ ਜਿਹੜੇ ਉਹ ਜਲਦੀ ਸਿਲੈਕਟ ਹੋ ਜਾਂਦੇ, ਕਿਉਂਕਿ ਅਸੀਂ ਕਲਰ ਵੇਖਣਾ ਹੁੰਦਾ, ਡਿਜ਼ਾਈਨ ਵੇਖਣਾ ਹੁੰਦਾ, ਚਲੋ ਜੀ ਚੱਕੋ, ਆਹ ਵੀ ਠੀਕ ਆ, ਆਹ ਵੀ ਠੀਕ ਆ। ਪਰ ਇਹਨਾਂ ਦੀ ਸਿਲੈਕਸ਼ਨ ਕਰਨੀ ਸੱਚੀ ਬਹੁਤ ਔਖੀ ਆ, ਬਹੁਤ ਸਿਰਦਰਦੀ ਵਾਲਾ ਕੰਮ ਸੀ। ਪਰ ਮੈਂ ਪੇਸ਼ੈਂਸ ਬਣਾ ਕੇ ਰੱਖੀ, ਕਿਉਂਕਿ ਮੈਂ ਸੋਚਿਆ ਕਿ ਇਹਨਾਂ ਨੇ ਕਹਿਣਾ ਹੈ ਕਿ ਇਹ ਤਾਂ ਰੋਜ਼ ਕੁਝ ਨਾ ਕੁਝ ਖਰੀਦਣ ਚਲੀ ਜਾਂਦੀ, ਸਾਡੀ ਅੱਜ ਵਾਰੀ ਆਈ ਹੈ ਤੇ ਮੰਮੀ ਕਾਹਲੀ ਪੈਣ ਲੱਗ ਪਈ ਆ। ਸੋ ਬੜੇ ਆਰਾਮ ਨਾਲ ਅਸੀਂ, ਮੈਨੂੰ ਵੀ ਵਧੀਆ ਲੱਗ ਰਿਹਾ ਸੀਗਾ, ਕਿਉਂਕਿ ਇਹੀ ਜਿਹੜੇ ਮੂਮੈਂਟ ਹੁੰਦੇ ਆ ਮੈਨੂੰ ਬਹੁਤ ਚੰਗਾ ਲੱਗਦਾ ਹੈ ਕਿ ਆਪਾਂ ਬੱਚਿਆਂ ਲਈ ਆਪਦੇ ਟਾਈਮ ਸਪੈਂਡ ਕਰਦੇ ਹਾਂ, ਆਪਾਂ ਬੱਚਿਆਂ ਨੂੰ ਆਪਣਾ ਟਾਈਮ ਦਿੰਦੇ ਹਾਂ, ਕਿਉਂਕਿ ਸਾਰਾ ਟਾਈਮ ਸਾਡਾ ਬੱਚਿਆਂ ਵਾਸਤੇ ਹੀ ਆ। ਹਰ ਇੱਕ ਮਾਂ ਬਾਪ ਕਰਦਾ ਆਪਣੇ ਬੱਚਿਆਂ ਵਾਸਤੇ ਕਰਦਾ ਹੈ। ਸੋ ਆਪਣਾ ਹੱਥ ਟਾਈਟ ਹੋਵੇ, ਆਪਾਂ ਔਖੇ ਹੋਈਏ ਸੌਖੇ ਹੋਈਏ, ਕਦੇ ਬੱਚਿਆਂ ਸਾਹਮਣੇ ਸ਼ੋਅ ਨਹੀਂ ਕਰਦੇ ਕਿ ਆਪਾਂ ਨੂੰ ਹੁੰਦਾ ਬੱਚੇ ਖੁਸ਼ ਹੋ ਜਾਣ, ਆਪਣੇ ਆਪਣੇ ਬੱਚੇ ਸੋਹਣਾ ਪਾਉਣ, ਚੰਗਾ ਖਾਣ ਨੂੰ ਦੇਈਏ, ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਾ ਆਉਣ ਦੇਈਏ। ਸੋ ਇਹੀ ਚੀਜ਼ ਦੇਖਦੇ ਹੋਏ ਅਸੀਂ, ਮੇਰੇ ਨਾਲੋਂ ਜ਼ਿਆਦਾ ਮੇਰੇ ਹਸਬੈਂਡ ਜਿਹੜੇ ਉਹ ਹੁੰਦੇ, ਉਹਨਾਂ ਨੂੰ ਜ਼ਿਆਦਾ ਹੁੰਦਾ ਕਿ ਮੈਂ ਆਪਣੇ ਬੱਚਿਆਂ ਨੂੰ ਕਿਸੇ ਚੀਜ਼ ਦੀ ਕਮੀ ਨਾ ਆਉਣ ਦੇਵਾਂ, ਕਿਉਂਕਿ ਮੇਰੇ ਫਾਦਰ ਇਨ ਲਾਅ ਜਿਹੜੇ ਆ, ਉਹ ਇਹਨਾਂ ਦੇ ਨੌਂ ਸਾਲ ਦੇ ਸੀਗੇ ਜਦੋਂ ਮੇਰੇ ਸਰਦਾਰ ਸਾਹਿਬ, ਜਦੋਂ ਮੇਰੇ ਫਾਦਰ ਇਨ ਲਾਅ the death ਹੋ ਗਈ ਸੀ। ਸੋ ਹਮੇਸ਼ਾ ਹੀ ਕਹਿੰਦੇ ਆ ਕਿ ਜਿਹੜੀਆਂ ਚੀਜ਼ਾਂ ਦੀ ਘਾਟ ਮੈਨੂੰ ਰਹੀ, ਮੈਂ ਆਪਣੇ ਬੱਚਿਆਂ ਨੂੰ ਨਹੀਂ ਹੋਣ ਦੇਣੀ। ਬਾਕੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਆ ਕਿ ਉਹਨਾਂ ਨੇ ਇੰਨਾ ਕੁ ਦਿੱਤਾ ਹੋਇਆ ਸੀ ਕਿ ਦਿੱਤਾ ਹੋਇਆ ਕਿ ਆਪਾਂ ਬੱਚਿਆਂ ਦੇ ਛੋਟੇ-ਮੋਟੇ ਚਾਅ ਤਾਂ ਪੂਰੇ ਕਰ ਹੀ ਸਕਦੇ ਹਾਂ। ਬਾਕੀ ਬੱਚੇ ਵੀ ਕੋਈ ਜ਼ਿਆਦਾ ਡਿਮਾਂਡ ਨਹੀਂ ਕਰਦੇ, ਉਹਨਾਂ ਨੂੰ ਬਸ ਇੰਨਾ ਹੀ ਹੁੰਦਾ ਕਿ ਖਾਣ ਪੀਣ ਦਾ ਸ਼ੌਂਕ ਜਾਂ ਲੀੜੇ ਕੱਪੜੇ ਦਾ। ਤੇ ਬਾਕੀ ਵਾਹਿਗੁਰੂ ਇੰਨੀ ਕੁ ਕਿਰਪਾ ਬਣਾਈ ਰੱਖੇ ਕਿ ਬੱਚੇ ਮਾੜੇ ਕੰਮਾਂ ਤੋਂ ਬਚੇ ਰਹਿਣ, ਚੰਗੀ ਸੰਗਤ 'ਚ ਰਹਿਣ ਤੇ ਚੰਗਾ ਪੜ੍ਹ ਲਿਖ ਜਾਣ। ਤੇ ਵਾਹਿਗੁਰੂ ਹਰੇਕ ਮਾਵਾਂ ਨੂੰ ਇੰਨੀ ਕੁ ਸ਼ਕਤੀ ਦੇਵੇ ਕਿ ਉਹ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕਣ ਤੇ ਬੱਚੇ ਵੀ ਚੰਗੀ ਉਹਨਾਂ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਚੱਲ ਸਕਣ। ਬਸ ਇੰਨੀਆਂ ਕੁ ਗੱਲਾਂ ਕਰਦੇ ਹੋਏ ਹੁਣ ਆਪਾਂ ਕਰਦੇ ਹਾਂ ਵਲੌਗ the and. ਤੇ ਬਾਕੀ ਸ਼ੋਪਿੰਗ ਦੇ ਜਿਹੜੇ ਕੱਪੜੇ ਆ, ਕੁਛ ਤਾਂ ਅਲਟਰ ਕਰਨੇ ਦੇਤੇ, ਕਿਉਂਕਿ ਜਗਸੀਰ ਦੀਆਂ ਸ਼ਰਟਸ ਥੋੜ੍ਹੀਆਂ ਜਿਹੀਆਂ ਲੌਂਗ ਸੀ ਤੇ ਇਹਨਾਂ ਨੂੰ ਸ਼ੋਰਟ ਚਾਹੀਦੀਆਂ ਸੀ। ਸੋ ਅਲਟਰ ਕਰਨ ਲਈ ਪੈਂਟ ਔਰ ਸ਼ਰਟਸ ਉੱਥੇ ਹੀ, ਜ਼ਿਆਦਾਤਰ ਜਿਹੜੇ ਜਗਸੀਰ ਦੇ ਕੱਪੜੇ ਉੱਥੇ ਹੀ ਆ, ਉਹ ਕੱਲ੍ਹ ਜਾਂ ਪਰਸੋਂ ਲੈ ਕੇ ਆਵਾਂਗੇ ਜਦੋਂ ਅਲਟਰ ਹੋ ਜਾਣਗੇ। ਬਾਕੀ ਜਿੰਨੇ ਕੁ ਆਪਾਂ ਲੈ ਕੇ ਆਏ ਆ, ਉਹ ਆਪਾਂ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ, ਕਿਉਂਕਿ ਹੁਣ ਬਹੁਤ ਜ਼ਿਆਦਾ ਥੱਕ ਚੁੱਕੇ ਆ। ਹੈ ਹੁਣ ਰੈਸਟ ਵੀ ਕਰਨੀ ਹੈ, ਚੇਂਜ ਵੇਂਜ ਕਰਦੇ ਆ ਔਰ ਰੈਸਟ ਕਰਦੇ ਆ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗੇ ਤਾਂ ਪਲੀਜ਼ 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 ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਪਲੀਜ਼ ਸ਼ੇਅਰ ਵੀ ਕਰ ਦਿਆ ਕਰੋ, ਦੱਬ ਕੇ ਸ਼ੇਅਰ ਕਰਿਆ ਕਰੋ। ਔਰ ਚੈਨਲ ਨੂੰ ਜੇ ਅਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਵੋ, ਬੈਲ ਆਈਕਨ ਦਬਾ ਦਿਓ ਤਾਂ ਜੋ ਮੇਰੇ ਜਿਹੜੇ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਸੋ ਮਿਲਦੇ ਆ ਨੈਕਸਟ ਵੀਡੀਓ 'ਚ ਤੇ ਕਰ ਦਿਓ ਦੱਬ ਕੇ ਸ਼ੇਅਰ। Bye bye.